ਇਲਾਕੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਬੇਟੇ ਪਰਮਜੋਤ ਸਿੰਘ ਜੀ ਅੱਜ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ Gold Medal ਜਿੱਤ ਕੇ ਆਏ ਹਨ। ਇਹਨਾਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮੰਤਰੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਇਹਨਾਂ ਦਾ ਸਵਾਗਤ ਕਰਨ ਪਹੁੰਚੇ ਹਾਂ ਤੇ ਸਾਰੇ ਮਲੋਟ ਇਲਾਕਾ ਨਿਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੁਹਾਡੇ ਪ੍ਰੈਸ ਰਿਪੋਰਟਰਾਂ ਦਾ ਤੇ ਸਾਡੀ ਸਾਧ ਸੰਗਤ ਦਾ। ਸਾਡੇ ਮਲੋਟ ਇਲਾਕੇ ਦੀ ਸ਼ਾਨ ਪਰਮਜੋਤ ਸਿੰਘ, ਜਿਹੜਾ ਸੀਨੀਅਰ ਨੈਸ਼ਨਲ ਬਾਕਸਿੰਗ ਚੈਂਪੀਅਨਸ਼ਿਪ ਛੱਤੀਸਗੜ੍ਹ ਤੋਂ Gold Medal ਜਿੱਤ ਕੇ ਆਇਆ, ਇਹਦਾ ਬਹੁਤ ਆਪਾਂ ਸਾਰਿਆਂ ਨੂੰ ਇਹਦਾ welcome ਕਰਨਾ ਚਾਹੀਦਾ ਤੇ ਮਲੋਟ ਇਲਾਕੇ ਦੀ ਸ਼ਾਨ ਹੈ। ਮੈਂ ਉਹਨਾਂ ਦੇ ਪੇਰੈਂਟਸ ਦਾ ਵੀ ਸਤਿਕਾਰ ਕਰਨਾ ਜਿਨ੍ਹਾਂ ਨੇ ਇਹੋ ਜਿਹੇ ਬੱਚੇ ਨੂੰ ਜਨਮ ਦਿੱਤਾ ਹੈ। ਇਹ ਸਭ ਤੋਂ ਵੱਡਾ ਫਰਜ਼ ਹੁੰਦਾ ਆਪਣੇ ਪੇਰੈਂਟਸ ਨੂੰ ਉਹਦਾ ਡਿਟਰਮੀਨੇਸ਼ਨ ਬਣਾਉਣਾ, ਕਿਸ ਰਸਤੇ ਪਾਉਣਾ। ਅੱਜ ਪੰਜਾਬ ਦੇ ਵਿੱਚ ਜੇ ਕੋਈ ਪੁਰਾਣਾ ਕੋਈ ਨਸ਼ਿਆਂ ਦਾ ਮਾਹੌਲ ਚੱਲ ਰਿਹਾ ਸੀ, ਉਹਨੂੰ ਖਤਮ ਕਰਨ ਵਾਸਤੇ ਹਰ ਬੰਦੇ ਨੂੰ, ਹਰ ਬੱਚੇ ਨੂੰ ਸਪੋਰਟਸ ਦੇ ਵਿੱਚ ਭਾਗ ਲੈਣਾ ਚਾਹੀਦਾ ਤੇ ਵਧੀਆ ਐਕਟੀਵਿਟੀ 'ਚ ਆਪਦਾ, ਜਦੋਂ ਬੰਦਾ ਗਰਾਊਂਡ 'ਚ ਜਾਂਦਾ ਬੱਚਾ ਤੇ ਉਹ ਸਾਰਾ ਕੁਝ ਭੁੱਲ ਜੂਗਾ, ਨਸ਼ਾ ਵੀ ਭੁੱਲ ਜੂਗਾ, ਉਹਨੂੰ ਮੈਂਟਲੀ ਵਧੀਆ ਪ੍ਰਿਪੇਅਰ ਹੋ ਜੂਗਾ। ਤੇ ਮੈਂ ਸਾਰੇ ਪੇਰੈਂਟਸ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦਾ, ਮਲੋਟ ਦੇ ਕੀ ਆ, ਸਾਰੇ ਪੰਜਾਬ ਦੇ, ਤੇ ਨਸ਼ਿਆਂ ਦਾ ਰੁਝਾਨ ਛੱਡ ਕੇ ਲੋਕ ਸਪੋਰਟਸ ਵੱਲ ਹੀ ਆਉਣ। ਫਿਰ ਦੂਜਾ ਮੈਂ ਇਹ ਕਹਿਣਾ ਚਾਹੁੰਦਾ ਪੰਜਾਬ ਗਵਰਨਮੈਂਟ ਨੂੰ, ਇਹ ਨੈਸ਼ਨਲ ਜਿੱਤ ਕੇ ਆਇਆ, ਇਹਨਾਂ ਨੇ ਅਗਾਂਹ ਏਸ਼ੀਆ ਇੰਟਰਨੈਸ਼ਨਲ ਖੇਡ ਕੇ ਆਉਣਾ ਏਸ਼ੀਆ ਲੈਵਲ ਤੇ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਇਹਨਾਂ ਨੂੰ ਵੱਧ ਤੋਂ ਵੱਧ ਕੰਪਨਸੇਸ਼ਨ ਤੇ ਖਰਚਾ ਸਾਰਾ ਜੋ ਵੀ ਬਣਦਾ, 4 ਲੱਖ ਬਣਦਾ, 5 ਲੱਖ ਦਿੱਤਾ ਬਣਦਾ, ਕਿ ਮਲੋਟ ਇਲਾਕੇ ਦੀ ਸ਼ਾਨ ਹੈ ਜਿਹੜਾ ਅੱਜ ਪਹਿਲੀ ਵਾਰ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਜਿੱਤ ਕੇ ਆਇਆ। ਅੱਜ ਤੋਂ ਕਈ ਸਾਲ ਪਹਿਲਾਂ ਵੀ ਮੇਰੇ ਭਾਈ ਸਾਹਿਬ ਸੀ, ਐਸਪੀ ਆ, ਉਹ ਵੀ ਏਸ਼ੀਆ ਖੇਡ ਕੇ ਆਏ ਸੀਗੇ, ਉਹ ਵੀ ਬਾਕਸਿੰਗ 'ਚ ਸੀ। ਮੇਰੇ ਚਾਚਾ ਜੀ ਦਾ ਬੇਟਾ ਤੇ ਉਹ ਵੀ ਬਾਕਸਰ ਸੀ, ਮੇਰਾ ਰਜੇਸ਼ ਖੇੜਾ, ਸਾਰੇ ਪਰਿਵਾਰ ਚੋਂ ਸਾਡੇ। ਅਸੀਂ ਤਾਂ ਇਹ ਸਾਰਿਆਂ ਨੂੰ ਮੈਸੇਜ ਦਿੰਦੇ ਆ ਵੀ ਗੇਮ 'ਚ ਇੰਟਰਸਟ ਲਓ ਤੇ ਪੰਜਾਬ 'ਚ ਇੱਕ ਨਸ਼ਾ ਮੁਕਤ ਦੀ ਮੁਹਿੰਮ ਵੀ ਚੱਲੂਗੀ। ਮੈਂ ਕਹਿੰਦਾ ਸਾਰੇ ਪਾਰਟੀਆਂ ਦਾ ਫਰਜ਼ ਬਣਦਾ ਤੇ ਆਪਾਂ ਕੰਮ ਕਰਨਾ ਸਾਰਿਆਂ ਨੇ। ਤੇ ਮੈਂ ਇਸ ਬੱਚੇ ਦਾ ਬਹੁਤ ਸਤਿਕਾਰ ਕਰਦਾ ਤੇ ਬੱਚੇ ਦਾ ਉਹਨਾਂ ਨਾਲ ਆਉਣ ਵਾਲਾ ਫਿਊਚਰ ਬਹੁਤ ਵਧੀਆ ਰਹੂਗਾ। ਧੰਨਵਾਦ ਸਾਰਿਆਂ ਦਾ ਜੀ।
ਹਾਂਜੀ, ਸਾਡੇ ਇਲਾਕੇ ਵਾਸਤੇ ਤੇ ਸਾਡੇ ਸ਼ਹਿਰ ਵਾਸਤੇ ਤੇ ਖਾਸ ਕਰ ਮਾਂ ਪਿਓ ਨੂੰ ਮੈਂ ਵਧਾਈ ਦਿੰਦਾ। ਬੇਟਾ ਪ੍ਰਭਜੋਤ ਆ ਸਾਡਾ ਯੰਗ ਗੋਲਡ ਸਟਾਰ ਕਹਿ ਸਕਦੇ ਆ, ਹੁਣ ਤਾਂ ਸ਼ਹਿਰ ਦੀ ਸ਼ਾਨ ਬਣ ਗਿਆ ਸਾਡਾ ਮੁੰਡਾ ਇਹ। ਇਸ ਦੇ ਨਾਮ ਨਾਲ ਮੈਂ ਪਾਰਟੀ ਕੰਨੀਓਂ, ਆਮ ਆਦਮੀ ਪਾਰਟੀ ਕੰਨੀਓਂ ਹਰਮੇਲ ਸਿੰਘ ਸੰਧੂ ਐਮਸੀ, ਡਾਕਟਰ ਬਲਜੀਤ ਕੌਰ ਨੂੰ, ਸਾਡੇ ਮੰਤਰੀ ਸਾਹਿਬ ਨੂੰ ਫਰਿਆਦ ਕਰਦਾ, ਜੋ ਬੱਚੇ ਨੂੰ ਇਸ ਨੂੰ ਫਾਈਨੈਂਸ਼ੀਅਲ ਸਪੋਰਟ ਚਾਹੀਦੀ ਹੈ ਸਰਕਾਰ ਵੱਲੋਂ ਮੁਹੱਈਆ ਕਰਵਾਓ ਜੀ, ਤੇ ਜੋ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰ ਸਕੇ। ਧੰਨਵਾਦ ਜੀ, ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਰੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕ।
ਹਰਮੇਲ ਜੀ, ਤੁਸੀਂ ਖੇਡਾਂ ਦੇ ਪ੍ਰਤੀ ਕਾਫੀ ਜਿਹੜੇ ਐਕਟਿਵ ਹੋ ਤੇ ਮਲੋਟ ਸ਼ਹਿਰ ਦੇ ਵਿੱਚ ਜੋ ਗਰਾਊਂਡ ਬਣਿਆ ਹੈ, ਉਸ ਦੀ ਉਸਾਰੀ ਦੇ ਲਈ ਵੀ ਤੁਸੀਂ ਯਤਨ ਕਰਦੇ ਰਹਿੰਦੇ ਹੋ। ਅੱਜ ਬੱਚੇ ਨੇ ਜੋ ਪ੍ਰਾਪਤੀ ਹਾਸਲ ਕੀਤੀ, ਤੁਸੀਂ ਕਿੰਨਾ ਖੁਸ਼ ਹੋ? ਹੋਰਨਾਂ ਦੇ ਲਈ ਕੀ ਕਹਿੰਦੇ ਹੋ ਜੀ, ਕਿਉਂਕਿ ਤੁਸੀਂ ਇਹਦੇ ਵਿੱਚ ਜਿਹੜੀ ਆਪਣੇ ਯੋਗਦਾਨ ਦਿੰਦੇ ਰਹਿੰਦੇ ਹੋ?
ਐਕਚੁਅਲ ਚ ਮੇਰਾ ਸਾਰਾ ਪਰਿਵਾਰ ਹੀ ਸਪੋਰਟਸਮੈਨਾਂ ਦਾ ਜੀ। ਮੈਂ ਖੁਦ ਬਾਡੀ ਬਿਲਡਰ ਰਿਹਾ ਜੀ ਤੇ ਨਾਲ ਮੇਰਾ ਛੋਟਾ ਬ੍ਰਦਰ ਡੀਏਵੀ ਕਾਲਜ ਦੇ ਵਿੱਚ ਨੈਸ਼ਨਲ Gold Medal ਹੈ ਜੀ ਕ੍ਰਿਕਟ ਦੇ ਵਿੱਚ। ਹੁਣ ਉਹ ਕੋਚਿੰਗ ਦੇ ਰਿਹਾ ਜੀ, ਉਹ ਪੰਜਾਬ ਦਾ ਪ੍ਰੈਜ਼ੀਡੈਂਟ ਹੈ ਦੂਸਰਾ ਸੀਪੀਐਲ ਦਾ ਜੀ। ਉਹ ਫਾਊਂਡੇਸ਼ਨ ਇੱਕ ਹੈਗੀ ਆ, ਮੰਤਰੀ ਸਾਹਿਬ ਨੇ ਗਰਾਊਂਡ ਦੀ ਜ਼ਿੰਮੇਵਾਰੀ ਉਹਨੂੰ ਦਿੱਤੀ ਸੀ ਵੀ ਉਹਦੇ ਵਿੱਚ 32 ਗੇਮਾਂ ਉਹ ਕਰਾ ਸਕਦਾ। ਇਸ ਨੌਜਵਾਨ ਮੁੰਡੇ ਨੂੰ ਅਸੀਂ ਹੁਣ ਨਾਲ ਜੋੜਾਂਗੇ ਜਾ ਕੇ, ਬ੍ਰਦਰ ਦੇ ਮੈਂ ਟੱਚ ਕਰਵਾਉਂਗਾ। ਉਹ ਕੋਚਿੰਗ ਵੀ ਦੇ ਰਿਹਾ ਸਕੂਲ ਦੇ ਵਿੱਚ ਬੱਚਿਆਂ ਨੂੰ ਹੁਣ ਜੀ। ਜੋ ਸੇਵਾਵਾਂ ਇਹਨਾਂ ਦੇ ਵਿੱਚੋਂ ਕਰ ਸਕਦੇ, ਈਵਨ ਕਿ ਅਸੀਂ ਤਾਂ ਕੋਸ਼ਿਸ਼ ਕਰਾਂਗੇ ਮਲੋਟ ਸ਼ਹਿਰ ਦੇ ਵਿੱਚ ਚੈਂਪੀਅਨਸ਼ਿਪ ਕਰਾਵਾਂਗੇ ਜੀ। ਉਹਦੇ ਤੇ ਮੰਤਰੀ ਸਾਹਿਬ ਦਾ, ਸਰਕਾਰ ਦਾ ਸਹਿਯੋਗ ਲਵਾਂਗੇ ਤੇ ਸੀਐਮ ਸਾਹਿਬ ਨੂੰ ਅਪੀਲ ਕਰਦੇ ਹਾਂ, ਉਹ ਖੇਡਾਂ ਤੇ ਹੈਲਥ ਤੇ ਐਜੂਕੇਸ਼ਨ ਪ੍ਰਤੀ ਬਹੁਤ ਕੰਮ ਕਰੀ ਜਾਂਦੇ ਆ। ਮੈਂ ਕਾਫੀ ਆਪਦੇ ਇਲਾਕੇ ਵਿੱਚ ਡਿਵੈਲਪਮੈਂਟ ਕਰਾਈ ਹੈ ਉਹਨਾਂ ਚੀਜ਼ਾਂ ਨੂੰ ਲੈ ਕੇ, ਤੇ ਮੈਨੂੰ ਆਸ ਹੈ ਜੀ ਉਹ ਇਹਨਾਂ ਨੂੰ ਖਾਲੀ ਨਹੀਂ ਮੋੜਦੇ ਜੀ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਜੀ।
ਪ੍ਰਭਜੋਤ ਨੂੰ ਫਾਈਨੈਂਸ਼ੀਅਲ ਸਪੋਰਟ ਦੀ ਲੋੜ ਵੀ ਹੈ ਜੀ।
ਜ਼ਰੂਰ ਕਰਵਾ ਕੇ ਦੇਵਾਂਗੇ ਜੀ। ਮੰਤਰੀ ਸਾਹਿਬ ਤਾਂ ਵੈਸੇ ਹੀ ਉਹ ਪੋਜ਼ਿਟਿਵ ਨੇਚਰ ਹੈ ਜੀ, ਉਹ ਤਾਂ ਸਪੈਸ਼ਲ ਇਹਨਾਂ ਦੇ ਘਰੇ ਵੀ ਆ ਕੇ ਜਾਣਗੇ, ਅਸੀਂ ਲੈ ਕੇ ਵੀ ਆਵਾਂਗੇ, ਮਿਲਾਵਾਂਗੇ, ਪਰਿਵਾਰ ਨੂੰ ਵੀ ਹੌਸਲਾ ਅਫਜ਼ਾਈ ਕਰਾਂਗੇ ਤੇ ਜੋ ਫਾਈਨੈਂਸ਼ੀਅਲ ਮਦਦ ਕਰਵਾ ਕੇ ਦੇਵਾਂਗੇ ਜੀ।
ਹਾਂਜੀ ਗਿੱਲ ਸਾਹਿਬ, ਮਲੋਟ ਨੂੰ ਮਾਣ ਹਾਸਲ ਹੋਇਆ ਹੈ ਜੀ, Gold Medal ਇੰਟਰਨੈਸ਼ਨਲ ਮਲੋਟ ਦੇ ਜਿਹੜੀ ਝੋਲੀ ਵਿੱਚ ਪਿਆ ਹੈ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰਦੇ ਮਹਾਂ ਵਾਕ ਅਨੁਸਾਰ ਅੱਜ ਬਹੁਤ ਹੀ ਮਲੋਟ ਵਾਸਤੇ ਭਾਗਾਂ ਤੇ ਖੁਸ਼ੀਆਂ ਵਾਲਾ ਦਿਹਾੜਾ ਹੈ, ਜੋ ਕਿ ਸਾਡੇ ਇਸ ਇਲਾਕੇ ਦੇ ਨੌਜਵਾਨ ਸਰਦਾਰ ਪ੍ਰਭਜੋਤ ਸਿੰਘ ਜੀ, ਜਿਨ੍ਹਾਂ ਦੇ ਪਿਤਾ ਜੀ ਹਨ ਸਰਦਾਰ ਅਵਤਾਰ ਸਿੰਘ ਜੀ, ਇਹਨਾਂ ਨੇ ਅੱਜ ਕਿੱਕ ਬਾਕਸਿੰਗ ਸੀਨੀਅਰ ਚੈਂਪੀਅਨਸ਼ਿਪ ਦੇ ਵਿੱਚ Gold Medal ਲੈ ਕੇ ਇੱਥੇ ਪਹੁੰਚੇ ਨੇ। ਅਸੀਂ ਆਪਣੀਆਂ ਸਮੁੱਚੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਧਾਰਮਿਕ ਜਥੇਬੰਦੀਆਂ ਵੱਲੋਂ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ, ਸਮੁੱਚੇ ਮਲੋਟ ਔਰ ਇਲਾਕੇ ਦੀਆਂ ਸੰਗਤਾਂ ਵੱਲੋਂ ਇਹਨਾਂ ਦਾ ਇੱਥੇ ਹਾਰ ਪਾ ਕੇ ਜਿਹੜਾ ਉਹ ਸਵਾਗਤ ਕੀਤਾ ਗਿਆ ਹੈ।
ਗਿੱਲ ਸਾਹਿਬ, ਗੱਲ ਕਰੀਏ ਜਦੋਂ ਖਿਡਾਰੀ ਮੈਡਲ ਲੈ ਕੇ ਆਉਂਦਾ, ਉਹਦਾ ਧਾਰਮਿਕ ਸੰਸਥਾਵਾਂ ਵੱਲੋਂ ਜਾਂ ਸਮਾਜ ਸੇਵੀ ਵੱਲੋਂ, ਪਾਰਟੀਆਂ ਵੱਲੋਂ ਵੀ ਮਾਨ ਸਨਮਾਨ ਕੀਤਾ ਜਾਂਦਾ ਤੇ ਗਾਂਹ ਉਹਨਾਂ ਦੀ ਤਿਆਰੀ ਵਾਸਤੇ ਜਿਹੜੇ ਫੰਡਾਂ ਦੀ ਜੇ ਗੱਲ ਕਰੀਏ, ਪੈਸੇ ਦੀ ਬੜੀ ਜ਼ਰੂਰਤ ਹੁੰਦੀ ਆ, ਉਹਦੇ ਬਾਰੇ ਵੀ ਸਮਾਜ ਸੇਵੀ ਸੰਸਥਾ ਜਾਂ ਪੰਜਾਬ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਉਹਦੇ ਵਾਸਤੇ ਮੈਂ ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ, ਜਿਹੜੇ ਸਾਡੇ ਨੌਜਵਾਨ ਇਸ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਨਾਮ ਬਾਹਰ ਸ਼ਖਸੀਅਤਾਂ ਨੇ ਜਿਹੜੇ ਆਪਣੇ ਮੈਡਲ ਲੈ ਕੇ ਆਉਂਦੇ ਨੇ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਜਾਵੇ। ਜਿਸ ਤਰ੍ਹਾਂ ਕਿ ਪਤਾ ਲੱਗਾ ਕਿ ਇਸ ਬੱਚੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਨੈਸ਼ਨਲ ਗੇਮ ਵੀ ਖੇਡਣੀ ਹੈ ਤੇ ਉਸ ਤੇ ਕਰੀਬ ਘੱਟੋ ਘੱਟ 2.5 ਤੋਂ 3 ਲੱਖ ਰੁਪਈਆ ਜਿਹੜਾ ਹੈ ਉਹ ਖਰਚਾ ਆਉਣਾ ਹੈ ਔਰ ਇਸ ਦਾ ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿ ਉਸ ਖਰਚੇ ਨੂੰ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਵੇ ਔਰ ਅਸੀਂ ਆਪਣੀਆਂ ਜਥੇਬੰਦੀਆਂ ਵੱਲੋਂ, ਸਮੁੱਚੇ ਇਲਾਕੇ ਦੀਆਂ ਸੰਗਤਾਂ ਵੱਲੋਂ ਵੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰਾਂਗੇ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ 29 ਤਰੀਕ ਨੂੰ ਸਾਡੇ ਜ਼ਿਲ੍ਹਾ ਦੇ ਸੈਸ਼ਨ ਜੱਜ ਸਾਹਿਬ ਜੋ ਐਡਵਰਡਗੰਜ ਗੈਸਟ ਹਾਊਸ ਠੀਕ 3 ਵਜੇ ਪਹੁੰਚ ਰਹੇ ਨੇ, ਜਿਨ੍ਹਾਂ ਨੇ 60 ਸਾਲ ਤੋਂ ਉਮਰ ਵੱਧ ਦੇ ਬੱਚਿਆਂ ਦੇ, ਬਜ਼ੁਰਗਾਂ ਦੇ, ਸੀਨੀਅਰ ਸਿਟੀਜ਼ਨ ਨੇ, ਉਹਨਾਂ ਦੇ ਅਧਿਕਾਰਾਂ ਤੇ ਡਿਊਟੀ ਬਾਰੇ ਜਾਣਕਾਰੀ ਦੇਣੀ ਹੈ ਔਰ ਮੈਂ ਉਸ ਦਿਨ ਵੀ ਇਸ ਬੱਚੇ ਨੂੰ ਮਾਣਯੋਗ ਸੈਸ਼ਨ ਜੱਜ ਸਾਹਿਬ ਤੋਂ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਾਵਾਂਗਾ।
ਹਾਂਜੀ ਅੰਕਲ ਜੀ, ਬੇਟਾ ਅੱਜ ਫਿਰ ਮੈਡਲ ਜਿੱਤ ਲਿਆਇਆ, ਕਿੰਨੀ ਖੁਸ਼ੀ, ਕੀ ਕਹਿੰਦੇ?
ਬਹੁਤ ਖੁਸ਼ੀ ਹੋਈ, ਸਾਰਿਆਂ ਦਾ ਧੰਨਵਾਦ ਜੀ। ਬੋਲੇ ਸੋ ਨਿਹਾਲ।
ਹਾਂਜੀ ਸਰ, ਤੁਸੀਂ ਨੈਸ਼ਨਲ ਕਿਕ ਬਾਕਸਿੰਗ ਦੇ ਵਿੱਚੋਂ ਜਿਹੜਾ Gold Medal ਜਿੱਤ ਕੇ ਅੱਜ ਮਲੋਟ ਪਹੁੰਚੇ ਹੋ ਤੇ ਭਰਵਾਂ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਸਭ ਤੋਂ ਪਹਿਲਾਂ ਹੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਜੀ ਕਿ ਇੰਨਾ ਇੰਨਾ ਸੋਹਣਾ ਮਾਣ ਮਿਲਿਆ ਜੀ ਮੈਨੂੰ। ਪਿਛਲੀ ਵਾਰ ਵੀ ਮੈਂ ਜਿੱਤ ਗਿਆ ਸੀ, ਉਸ ਟਾਈਮ ਵੀ ਬਹੁਤ ਸਾਰਿਆਂ ਨੇ ਮਾਣ ਦਿੱਤਾ ਜੀ, ਇਸ ਵਾਰ ਵੀ ਮਿਲਿਆ। ਮਲੋਟ ਵਾਸੀਆਂ ਦਾ, ਸਾਰਿਆਂ ਸਾਰਿਆਂ ਦਾ ਜਿਹੜੇ ਇੱਥੇ ਪਹੁੰਚੇ, ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਜੀ ਮੈਂ।
ਹੁਣ ਤੱਕ ਤੁਸੀਂ ਕਿਹੜੀਆਂ ਕਿਹੜੀਆਂ ਜਿਹੜੀਆਂ ਹੈਗੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ ਜੀ? ਕਿਹੜੇ ਕਿਹੜੀ ਜਗ੍ਹਾ ਤੇ ਖੇਡ ਕੇ ਆਏ ਹੋ, ਅਗਾਂਹ ਕਾਹਦੀ ਤਿਆਰੀ ਹੈ?
ਹੁਣ ਜੀ ਮੈਂ ਜਿਹੜਾ ਇਸ ਟਾਈਮ ਜਿੱਤ ਕੇ ਆਇਆ, ਉਹ ਮੈਂ ਛੱਤੀਸਗੜ੍ਹ ਰਾਏਪੁਰ ਖੇਡ ਕੇ ਆਇਆ ਜੀ, ਸੀਨੀਅਰ ਨੈਸ਼ਨਲ, ਉਹ 'ਚ ਮੇਰਾ Gold Medal ਆਇਆ ਜੀ। ਇਹ ਤੋਂ ਪਹਿਲਾਂ ਮੈਂ ਪਿਛਲੇ ਸਾਲ ਗੋਆ ਖੇਡਿਆ ਸੀ, ਉਹ ਤੋਂ ਪਿਛਲੇ ਸਾਲ ਪੰਜਾਬ 'ਚ ਸੀਨੀਅਰ ਨੈਸ਼ਨਲ 'ਚ ਮੈਡਲ ਆਇਆ ਜੀ ਮੇਰਾ। ਉਹ ਤੋਂ ਪਹਿਲਾਂ ਮੈਂ ਚੇਨਈ ਤੇ ਹੋਰ ਕਈ ਸਟੇਟਾਂ 'ਚ ਖੇਡ ਚੁੱਕਿਆ ਜੀ। ਤੇ ਹੁਣ ਮੈਂ ਆਉਣ ਵਾਲੀ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਸਿਲੈਕਟ ਹੋਇਆ ਜੀ ਫਸਟ ਫੇਜ਼ ਤੇ। ਇਹ ਤੋਂ ਬਾਅਦ ਮੇਰਾ ਹੁਣ ਇੰਡੀਆ ਕੈਂਪ ਹੋਣਾ ਜੀ ਤੇ ਹੁਣ ਮੇਰੀ ਤਿਆਰੀ ਉਹਦੇ ਲਈ ਆ ਜਿਹੜੀ ਅਬੂ ਧਾਬੀ ਵਿੱਚ ਹਰ 2 ਸਾਲ ਬਾਅਦ ਵਰਲਡ ਚੈਂਪੀਅਨਸ਼ਿਪ ਹੁੰਦੀ ਹੈ ਜੀ, ਉਹਦੇ ਲਈ ਤਿਆਰੀ ਕਰ ਰਿਹਾ ਜੀ ਮੈਂ।
ਅਜੋਕੇ ਸਮੇਂ 'ਚ ਨੌਜਵਾਨਾਂ ਦਾ ਜਿਹੜੀ ਦਿਲਚਸਪੀ ਉਹ ਖੇਡਾਂ ਵੱਲ ਨੂੰ ਘਟ ਗਈ ਆ, ਜ਼ਿਆਦਾਤਰ ਜਿਹੜੇ ਹੈਗੇ ਡਿਜੀਟਲ ਫੋਨਸ ਵਗੈਰਾ ਦੇ ਵਿੱਚ ਬੱਚੇ ਵੜੇ ਪਏ ਆ। ਉਹਨਾਂ ਲਈ ਤੁਹਾਡੀ ਪ੍ਰੇਰਨਾਦਾਇਕ ਕੀ ਕਹੋਗੇ ਕਿ ਜਿਹੜੇ ਖੇਡਾਂ ਦੇ ਵਿੱਚ ਜਿਹੜੀ ਦਿਲਚਸਪੀ ਲੈ ਕੇ ਜਿਹੜੇ ਨੌਜਵਾਨ ਜਾਣ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਖੇਡ ਦਾ ਨਸ਼ਾ ਹੈ, ਤੁਸੀਂ ਇਸ ਨਸ਼ੇ ਨੂੰ ਪਾਓ, ਦੂਜੇ ਨਸ਼ੇ ਨੂੰ ਛੱਡੋ। ਜਦੋਂ ਅਸੀਂ ਗਰਾਊਂਡ 'ਚ ਨਿਕਲਦੇ ਹਾਂ, ਸਾਡੇ ਫਿਜ਼ੀਕਲੀ ਤੇ ਮੈਂਟਲੀ ਅਸੀਂ ਉਨੇ ਜ਼ਿਆਦਾ ਫਿੱਟ ਹੁੰਦੇ ਹਾਂ। ਜਿੰਨਾ ਸਾਡਾ ਫਿਜ਼ੀਕਲੀ ਫਿੱਟ ਹੋਵਾਂਗੇ, ਉਨਾ ਮੈਂਟਲੀ ਫਿੱਟ ਹੋਵਾਂਗੇ, ਉਨਾ ਸਾਡਾ ਸਟੱਡੀ 'ਚ ਵੀ ਤੇ ਹਰ ਪਾਸੇ ਧਿਆਨ ਜ਼ਿਆਦਾ ਲੱਗੂਗਾ।
ਪੰਜਾਬ ਸਰਕਾਰ ਤੋਂ ਕੀ ਆਸ ਕਰਦੇ ਆ ਖੇਡਾਂ ਨੂੰ ਲੈ ਕੇ?
ਮੈਂ ਪੰਜਾਬ ਸਰਕਾਰ ਨੂੰ ਤਾਂ ਜੀ ਇਹੀ ਅਪੀਲ ਕਰਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਜਿਹੜੇ ਜਿਹੜੇ ਵੀ ਮੈਡਲ ਹਾਸਲ ਕਰਦੇ ਆ, ਉਹਨਾਂ ਨੂੰ ਪੰਜਾਬ ਪੁਲਿਸ ਦੇ ਵਿੱਚ ਹੋਰ ਨੌਕਰੀਆਂ ਪ੍ਰੋਵਾਈਡ ਕਰਨ, ਜਿਹੜੀਆਂ 2018 ਤੋਂ ਬਾਅਦ, 17-18 ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਕੋਈ ਵੀ ਸਪੋਰਟਸ ਦੀ ਵੈਕੈਂਸੀ ਨਹੀਂ ਆਈ। ਤੇ ਨਾਲ ਹੀ ਇਹ ਕਹਿਣਾ ਚਾਹੁੰਦਾ ਕਿ ਹੋਰ ਗੇਮਾਂ ਵਿੱਚ ਬੱਚੇ ਜਿੰਨੇ ਵੀ ਬਾਹਰ ਆ ਸਕਣ, ਉਹਨਾਂ ਦੀ ਉਤਸ਼ਾਹਿਤ ਕਰਨ, ਉਹਨਾਂ ਨੂੰ ਗਰਾਊਂਡ ਬਣਾਉਣ। ਜਿਵੇਂ ਹੁਣ ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਮਾਨ ਸਾਹਿਬ ਦੀ ਕਿ ਨਵੇਂ ਨਵੇਂ ਗਰਾਊਂਡ ਖੋਲ੍ਹਣੇ ਆ, ਤੇ ਉਹ ਸਾਰੇ ਜਿੰਨੀ ਛੇਤੀ ਬਣਨਗੇ, ਉਨਾ ਜ਼ਿਆਦਾ ਬੱਚਿਆਂ ਦੇ ਵਿੱਚ ਓਨਾ ਉਤਸ਼ਾਹ ਹੋਊਗਾ ਕਿ ਗਰਾਊਂਡਾਂ 'ਚ ਅਸੀਂ ਮਿਹਨਤ ਕਰੀਏ।
ਉਸ ਨੌਜਵਾਨੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਨਸ਼ਿਆਂ 'ਚ ਪਏ ਹੋਏ, ਜੋ ਖੇਡਾਂ ਵੱਲ ਧਿਆਨ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਸਾਰੇ ਨੌਜਵਾਨਾਂ ਨੂੰ ਕਿ ਤੁਸੀਂ ਗਰਾਊਂਡਾਂ 'ਚ ਨਿਕਲੋ। ਅਸਲ ਨਸ਼ਾ ਗਰਾਊਂਡਾਂ ਦੇ ਵਿੱਚ ਹੈ। ਜਿਹੜਾ ਇਹ ਨਸ਼ਾ ਜਵਾਨੀ ਹੈ, ਅੱਜ ਆਪਾਂ ਜਵਾਨੀ ਦੇ ਵਿੱਚ ਜੋ ਆਪਦਾ ਮੁਕਾਮ ਹਾਸਲ ਕਰ ਸਕਦੇ ਹਾਂ, ਆਪਾਂ ਉਹ ਕਰੀਏ। ਜਿੰਨਾ ਆਪਾਂ ਚੰਗਾ ਹੋਵਾਂਗੇ, ਉਨਾ ਵਧੀਆ ਕਰਾਂਗੇ।
Thank you.